ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ ਆਪਣੇ ਸੱਜਣੋ ਅੱਜ ਵਾਲੀ ਵੱਡੀ ਜੋੜੀ ਬਿਰ ਕਬੂਤਰ ਕਾਹਦੇ। ਮੇਰਾ ਵੀਰ ਤੁਹਾਨੂੰ ਪਤਾ ਹੀ ਆ ਕਿ ਭਰਾ ਤੁਹਾਡਾ ਨੀਰੀਆਂ ਅੱਗ ਦੀਆਂ ਲਾਟਾਂ ਲਾਉਂਦਾ ਆ, ਲਾਟਾਂ ਚੈੱਕ ਕਰ ਲਓ ਡੇਲੀ ਦੇ ਡੇਲੀ ਮੇਰਾ ਭਰਾ, ਠੀਕ ਆ ਜੀ। ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਪਿਓਰ ਬਲੱਡ ਲਾਈਨ ਦੇ ਵਿੱਚੋਂ ਸੱਜਣੋ ਗਿਰੀਆਂ ਦੇ ਉੱਤੇ ਕਬੂਤਰ ਆ, ਠੀਕ ਆ ਜੀ, ਗਿਰੀਆਂ ਦੇ ਉੱਤੇ ਹੀ ਕਬੂਤਰੀ ਆ ਮੇਰਾ ਭਰਾ। ਪਰ ਬਾਈ ਜੀ ਮਾਦੀ ਹਾਲੇ ਕੱਢੀ ਨਹੀਂ, ਬਾਈ ਨੇ ਪਹਿਲਾਂ ਹੀ ਖੁਰਾਕ ਇਹਨਾਂ ਦੀ ਸਟਾਰਟ ਕਰਤੀ ਸੀ, ਚੈੱਕ ਕਰ ਲਓ ਮੇਰਾ ਵੀਰ। ਵੀਰੇ ਵੱਡਾ ਜੋੜਾ, ਜੋੜਿਆਂ 'ਚ ਲਾਉਣਾ ਜੋੜਿਆਂ 'ਚ ਲਾ ਲਿਓ, ਠੀਕ ਹੈ ਜੀ। ਮਾਦੀ ਦੇ ਪੈਰ ਦੇ ਵਿੱਚ ਮੇਰਾ ਭਰਾ ਪੱਕੀ ਰਿੰਗ ਲੱਗੀ ਹੋਈ ਆ, ਨਾਮ ਲਿਖਿਆ ਹੋਇਆ ਬੰਦੇ ਦਾ, ਚੈੱਕ ਕਰ ਲਓ ਸੱਜਣੋ। ਮੈਂ ਕਹਿੰਦਾ ਇਹੋ ਜਿਹਾ ਜੋੜਾ ਜੋੜੇ ਦੇ ਬਚੇ ਵੀਰੇ ਧੰਨ ਧੰਨ ਕਰਾਉਣਗੇ ਜਿੱਥੇ ਛੱਡੋਗੇ ਸੱਜਣੋ। ਕਬੂਤਰ ਖੁਦ ਇਸ ਗਰਮੀ ਦੇ ਵਿੱਚ ਮੇਰਾ ਭਰਾ ਇੱਕ ਤੋਂ ਦੋ ਦਾ ਟਾਈਮ ਕਰਦਾ ਹੋਇਆ ਮੇਰਾ ਵੀਰ, ਚੈੱਕ ਕਰ ਲਓ ਪੂਰਾ ਸੱਜਣੋ ਉੱਚਾ ਲੰਮਾ ਕੱਦ ਕਾਠ ਦਾ ਪਿਓਰ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਵੱਡੀ ਜੋੜੀ, ਠੀਕ ਹੈ ਜੀ। ਦੋ ਆਪਸ਼ਨਾਂ ਨੇ ਤੁਹਾਡੇ ਕੋਲ, ਡਾਉਣੇ ਵੀਰੇ ਤੁਸੀਂ ਡਾ ਸਕਦੇ ਹੋ, ਜੋੜਿਆਂ 'ਚ ਪਾਉਣੇ ਤੁਸੀਂ ਜੋੜਾਂ 'ਚ ਪਾ ਸਕਦੇ ਹੋ। ਜੇ ਵੀਰੇ ਤੁਸੀਂ ਸਾਡੀ ਰਾਏ ਮੰਨੋ ਤਾਂ ਮੇਰਾ ਭਰਾ ਸੀਜ਼ਨ ਦੇ ਵਿੱਚ ਵੀਰੇ ਜਾਨਵਰ ਡਾ ਕੇ ਬਿਲਕੁਲ ਪੱਲੇ ਹੀ ਸਾਫ਼, ਠੀਕ ਹੈ, ਢਾਂਗੀ ਦੇ ਉੱਤੇ ਮੇਰਾ ਵੀਰ ਲੱਗਿਆ ਹੋਇਆ ਕਬੂਤਰ ਤੇ ਬਾਜੀ ਜਮਾਂ ਪਿਓਰਟੀ ਦੇ ਵਿੱਚ ਬੱਚੇ ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ ਮੇਰਾ ਭਰਾ, ਚਾਹੇ ਇਹਨਾਂ ਦੇ ਬੱਚਿਆਂ ਨੂੰ ਜਾਂ ਇਸ ਕਬੂਤਰ ਨੂੰ ਮੇਰਾ ਵੀਰ। ਕਬੂਤਰ ਵੀਰੇ ਉੱਥੋਂ ਜਾਂਦਾ ਨਹੀਂ, ਇਸ ਗੱਲ ਦੀ ਆਪਣੀ ਗਰੰਟੀ ਆ ਮੇਰਾ ਭਰਾ। ਬੰਦਾ ਖੁਦ ਵੀਰੇ ਸ਼ਿਕਾਰੀ ਆ, ਜਿਹਦੇ ਘਰੋਂ ਇਹ ਡਾਇਰੈਕਟ ਕਬੂਤਰ ਆਪਾਂ ਲਿਆਂਦੇ ਹੋਏ ਨੇ, ਚੈੱਕ ਕਰ ਲਓ। ਆਪਾਂ ਮੰਨ ਕੇ ਚੱਲੋ ਯਾਰ ਉਹੋ ਜਿਹੇ ਬੰਦਿਆਂ ਤੋਂ ਜਾਨਵਰ ਲਿਆਈਦੇ ਹੀ ਨਹੀਂ, ਠੀਕ ਆ, ਜਿਹਦਾ ਕੋਈ ਰਿਕਾਰਡ ਨਾ ਹੋਵੇ ਮੇਰਾ ਭਰਾ, ਠੀਕ ਆ ਜੀ। ਤਾਂ ਹੀ ਆਪਾਂ ਬਕਾਇਦਾ ਤੁਹਾਨੂੰ ਕਹੀਦਾ ਕਿ ਅਗਰ ਕਿਸੇ ਭਰਾ ਨੂੰ ਕੋਈ ਸ਼ੱਕ, ਗਿਲਾ, ਸ਼ਿਕਵਾ, ਕੋਈ ਤਕਲੀਫ ਹੋਵੇ ਮੇਰਾ ਭਰਾ, ਜਦੋਂ ਤੁਸੀਂ ਮਰਜ਼ੀ ਆਪਾਂ ਨੂੰ ਫੋਨ ਲਾ ਲਓ, ਡਾਇਰੈਕਟ ਆਪਾਂ ਤੁਹਾਡੀ ਉਸ ਬੰਦੇ ਨਾਲ ਗੱਲ ਕਰਾ ਦਾਂਗੇ। ਜਿਵੇਂ ਕਈ ਭਰਾ ਕਹਿੰਦੇ ਆ ਨਾ ਵੀ ਤੇਰੇ ਕੋਲ ਕਿਵੇਂ ਆਈ ਕਿਵੇਂ ਨਹੀਂ, ਜਾਂ ਪਿਓਰ ਹੈ ਨਹੀਂ, ਜਾਂ ਕੋਈ ਵੀ ਗੱਲਬਾਤ ਹੋਵੇ ਮੇਰਾ ਭਰਾ ਤੁਸੀਂ ਫੋਨ ਲਾਇਆ ਕਰੋ ਮੇਰਾ ਵੀਰ, ਤੁਹਾਨੂੰ ਡਾਇਰੈਕਟ ਆਪਾਂ ਉਸ ਬੰਦੇ ਨਾਲ ਮਿਲਾ ਦਿਆ ਕਰਾਂਗੇ। ਜੋ ਵੀ ਤੁਸੀਂ ਪੁੱਛਣਾ ਕਰਨਾ ਡਾਇਰੈਕਟ ਉਹ ਤੋਂ ਪੁੱਛ ਲਿਆ ਕਰਿਓ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਸੱਜਣੋ ਜੋੜਾ ਆਪਣਾ ਘੰਟ ਤੇ ਇਹਨਾਂ ਦੇ ਕਲਫ ਲੱਗੀ ਆ, ਠੀਕ ਹੈ ਜੀ, ਤੇ ਗੁਲਾਬੀ ਰੰਗ ਹਲਕਾ ਜਿਹਾ ਫਿੱਕਾ ਪਿਆ ਹੋਇਆ, ਚੈੱਕ ਕਰ ਲਓ ਮੇਰਾ ਵੀਰ ਜੋੜੇ ਨੂੰ। ਤੇ ਆਜੋ ਸੱਜਣੋ ਮੈਂ ਤੁਹਾਨੂੰ ਇਸ ਟੌਪ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਵੇਖਿਓ ਵੀਡੀਓ ਤੁਸੀਂ ਆਪਣੇ ਭਰਾ ਦੀ ਲਾਸਟ ਤੱਕ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਮੇਰਾ ਵੀਰ। ਹਾਂਜੀ ਵੀ ਸੱਜਣੋ, ਆਪਣਾ ਵੱਡਾ ਕਬੂਤਰ ਮੇਰਾ ਭਰਾ। ਸਭ ਤੋਂ ਪਹਿਲਾਂ ਬਾਈ ਜੀ ਕੱਦ ਕਾਠ ਆਪਣੇ ਜਾਨਵਰਾਂ ਦਾ ਮੇਰਾ ਭਰਾ, ਤੁਸੀਂ ਸਰੀਰ ਵੇਖਿਆ ਕਰੋ, ਬਾਡੀ ਸਟਰਕਚਰ ਚੈੱਕ ਕਰਿਆ ਕਰੋ ਮੇਰਾ ਵੀਰ।
ਠੀਕ ਹੈ ਜੀ। ਕੱਦ ਕਾਠ ਦਾ ਪੂਰਾ ਉੱਚਾ ਲੰਮਾ ਜਾਨਵਰ, ਹੱਥ 'ਚ ਆ ਕੇ ਦੇਖੋ ਪਤੰਦਰ ਕਿਵੇਂ ਲਾਉਂਦਾ ਜ਼ੋਰ। ਠੀਕ ਹੈ ਜੀ। ਜਾਲ ਦੇ ਵਿੱਚ ਛੱਡਿਆ ਤਾਂ ਦੇਖੋ ਕਿਵੇਂ ਪਾਉਂਦਾ ਸੀਗਾ ਖੁਰੂ। ਠੀਕ ਹੈ ਜੀ। ਪੂਰਾ ਵੀਰੇ ਐਂ ਫੁੱਲ ਦੇ ਵਾਂਗੂ ਗੁੜਕਦਾ, ਪੂਰਾ ਖੜਕਾ ਕੇ ਪਾਉਂਦਾ ਸੀ ਕਬੂਤਰ। ਚੈੱਕ ਕਰ ਲਓ ਮੇਰਾ ਵੀਰ ਆਪਣਾ ਸੱਜਣੋ ਵੱਡਾ ਜਾਨਵਰ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੀਰੇ ਉੜਦਾ ਹੋਇਆ ਕਬੂਤਰ ਆ। ਕਬੂਤਰ ਡਾਊਂਗਾ ਨਾ ਸੱਜਣੋ, ਬਾਕੀ ਕਹੋਗੇ ਹਾਂ ਆਕਾਸ਼ ਵੀਰੇ ਮੋਗੇ ਤੋਂ ਤੁਹਾਡੇ ਘਰ ਦੇ ਵਿੱਚੋਂ ਕੋਈ ਚੀਜ਼ ਆਈ ਸੀਗੀ। ਚੈੱਕ ਕਰ ਲਓ ਮੇਰਾ ਵੀਰ ਨਰ ਨੂੰ। ਠੀਕ ਹੈ ਜੀ। ਮੋਮੀ ਜੀ ਨੋਕ ਮੇਰਾ ਭਰਾ, ਖੱਟੀਆਂ ਅੱਖਾਂ। ਠੀਕ ਹੈ ਜੀ। ਬਿਲਕੁਲ ਬਾਈ ਜੀ ਸਾਵੇਂ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਆਪਣਾ, ਜਮਾ ਖੱਟੀਆਂ ਅੱਖਾਂ, ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਠੀਕ ਹੈ ਜੀ। ਸੰਧੂਰੀ ਜੀ ਨੋਕ ਆ ਮੇਰਾ ਭਰਾ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਬਿਲਕੁਲ ਮੇਰਾ ਭਰਾ ਪੱਲੀ ਸਾਫ ਕਬੂਤਰ ਆ, ਕੋਈ ਮੇਰਾ ਵੀਰ ਕੰਨੀ ਨਹੀਂ ਪੂਰੀ, ਕੋਈ ਫਰ ਨਹੀਂ ਮਰਿਆ, ਕੋਈ ਫਰ ਝੜਿਆ ਨਹੀਂ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ। ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਜੀ। ਤੇ ਪਤੰਦਰ ਜ਼ੋਰ ਦੇਖੋ ਹੱਥ ਜਾ ਕੇ ਹੁਣ ਕਿੰਨਾ ਲਾਈ ਜਾਂਦਾ ਆ। ਠੀਕ ਹੈ। ਹੁਣ ਤੁਹਾਨੂੰ ਪੂਛ ਵਿਖਾਉਣਾ, ਪੂਛ ਵੇਖ ਕੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਲਓ ਜੀ, ਇਹਨੂੰ ਕਹਿੰਦੇ ਮੇਰਾ ਵੀਰ ਵੀਰੇ ਬਲੱਡ ਲਾਈਨ। ਚੈੱਕ ਕਰ ਲਓ, ਬਿਲਕੁਲ ਬੰਦ ਪੂਛ, ਜਮਾ ਸਦਨੋਂ ਸਿਰੇ ਤਾਈਂ ਕੰਨੀਆਂ ਰੱਖਦਾ ਕਬੂਤਰ ਆਪਣਾ ਇਹ। ਵੀਰੇ ਬੱਚੇ ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ ਮੇਰਾ ਭਰਾ, ਐਸੀ ਬਰੀਡ ਆ ਵੀਰੇ ਕਬੂਤਰ ਪਿੰਡ ਨਹੀਂ ਛੱਡਦੇ ਯਾਰ। ਜਿੱਤ ਹਾਰ ਮੁਕੱਦਰਾਂ ਦੀ, ਉਸ ਚੀਜ਼ ਦੀ ਨਹੀਂ ਮੈਂ ਗਾਰੰਟੀ ਲੈ ਸਕਦਾ। ਰਿਜ਼ਲਟ ਤੁਹਾਨੂੰ ਪੂਰਾ ਚੰਗਾ ਆਏਗਾ, ਇਸ ਚੀਜ਼ ਦੀ ਆਪਣੀ ਗਾਰੰਟੀ ਰਹੇਗੀ ਮੇਰਾ ਭਰਾ। ਠੀਕ ਹੈ ਜੀ। ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ ਕਿਵੇਂ ਵੱਡੇ ਵੱਡੇ ਪੱਲੇ ਆ, ਕੋਈ ਗੈਪ ਨਹੀਂ, ਕੋਈ ਕਹੋ ਨਹੀਂ। ਤੇ ਆ ਜੀ ਜਾਨਵਰ ਦੇ ਪੈਰ ਕਰੋ ਚੈੱਕ ਕੁਆਲਿਟੀ, ਬਿਲਕੁਲ ਲਾਲ ਸੁਰਖ ਪੈਰ, ਆਹ ਹੱਡੀ ਆਹ ਨਾਲ ਹੀ ਦਾ ਜੋੜ ਰਿਹਾ ਮੇਰਾ ਵੀਰ, ਜਮਾ ਲਾਲ ਸੁਰਖ ਪੈਰਾਂ ਦਾ ਕਬੂਤਰ ਆ। ਠੀਕ ਹੈ, ਚੈੱਕ ਕਰ ਸਕਦੇ ਹੋ, ਹੱਡੀ ਕੋਲੋਂ ਜਮਾ ਲਾਲ ਪਿਆ ਬਣਿਆ ਹੋਇਆ ਕਬੂਤਰ, ਤੁਹਾਨੂੰ ਮੈਂ ਵਿਖਾ ਦਿੰਦਾ ਜੀ। ਆ ਲਓ ਜੀ। ਠੀਕ ਹੈ ਜੀ, ਚੈੱਕ ਕਰ ਲਓ, ਬਿਲਕੁਲ ਸੱਜਣੋਂ ਲਾਲ ਹੋਇਆ ਹੋਇਆ ਥੱਲੋਂ। ਸ਼ਿਕਾਰੀ ਬੰਦਾ ਆਹ ਚੀਜ਼ ਸਮਝਦਾ ਮੇਰਾ ਭਰਾ, ਅਣਜਾਣ ਬੰਦੇ ਨੂੰ ਤਾਂ ਪਤਾ ਹੀ ਨਹੀਂ ਕਿ ਬਾਈ ਨੇ ਕੀ ਵਿਖਾਤਾ। ਠੀਕ ਹੈ ਜੀ। ਤੇ ਆਹ ਸੀਗਾ ਸੱਜਣੋ ਆਪਣਾ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਮਦੀਨ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਸੱਜਣੋ ਕਿੱਦਾਂ ਦਾ ਲੱਗਿਆ ਆਪਣਾ ਅੱਜ ਵਾਲਾ ਤੁਹਾਨੂੰ ਕਬੂਤਰ। ਹਾਂਜੀ ਬਾਈ ਜੀ, ਆਹ ਆਪਣੀ ਕਬੂਤਰੀ ਮੇਰਾ ਵੀਰ ਚੈੱਕ ਕਰੋ ਜੀ, ਮਾਦੀ ਆਪਣੀ ਦੇਖੋ ਮੇਰਾ ਭਰਾ ਬਾਡੀ ਸਟਰਕਚਰ ਐਨ ਬਾਈ ਜੀ ਸੱਪ ਦੇ ਵਾਂਗੂ ਬਰੀਕ ਜੀ ਕਬੂਤਰੀ ਆ, ਹੈਕ ਚੌੜੀ, ਪਿੱਛੋਂ ਜਮਾ ਵਜੂਦ ਬੰਦ, ਟੇਪਰ ਵਿੱਚ ਸਿਰ ਸੱਜਣੋ। ਜਿਹੋ ਜੀ ਨੋਕ ਆਪਣੇ ਕਬੂਤਰ ਦੀ ਸੀਗੀ ਉਹੋ ਜੀ ਨੋਕ ਆਪਣੀ ਮਾਦੀ ਦੀ ਆ। ਠੀਕ ਹੈ ਜੀ। ਆ ਬਾਈ ਜੀ ਇੱਕ ਸ਼ੈਂਬੀ ਦੇ ਪੂਰਾ ਆ, ਆ ਚੈੱਕ ਕਰ ਲਓ ਆਹ ਵਾਲਾ। ਠੀਕ ਹੈ ਜੀ। ਬਿਲਕੁਲ ਸੱਜਣੋ ਖੱਟੀਆਂ ਅੱਖਾਂ ਦੀ ਆਪਣੀ ਕਬੂਤਰੀ, ਬੈਠ ਵਾਲੀ ਥਾਂ ਤੇ ਬਿਲਕੁਲ ਹਲਕਾ ਜਿਹਾ ਮਾਮੂਲੀ ਜਿਹਾ ਲੱਪਾ ਜੀ। ਚੈੱਕ ਕਰ ਲਓ ਵੀਰੇ, ਉਹ ਜਾਨਵਰ ਆ ਜਿਹਨੂੰ ਕਹਿੰਦੇ ਨਾ ਲੋਆਂ ਵਾਲੇ, ਉਹੋ ਚੀਜ਼ ਆ ਮੇਰਾ ਵੀਰ। ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਅੱਖ ਦਾ ਨੂਰ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਛੋਟਾ ਜਿਹਾ ਨੂਰ ਰੱਖਦੀ ਆ। ਠੀਕ ਹੈ ਜੀ। ਬਾਕੀ ਸੱਜਣੋ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲੇ ਅਵੇਲੇਬਲ ਆ। ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਚੈੱਕ ਕਰ ਲਓ। ਠੀਕ ਆ, ਦਸਵੀਂ ਕੰਨੀ ਇਹਦੀ ਆ ਰਹੀ ਆ ਜੀ।
ਚੈੱਕ ਕਰ ਲਓ, ਕਬੂਤਰੀ ਇਹ ਕੱਢਣ ਵਾਲੀ ਹੈ ਮੇਰਾ ਭਰਾ, ਹਲੇ ਕੱਢੀ ਨਹੀਂ ਸੀ ਬਾਹਰ, ਠੀਕ ਹੈ ਜੀ। ਕਲਫ ਕੁਲਫ ਲਾ ਕੇ ਬਸ ਤਿਆਰੀ ਸੀਗੀ ਮੇਰਾ ਭਰਾ ਇਹਨੂੰ ਉਡਾਉਣ ਦੇ ਲਈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਮਾਦੀ ਆਪਣੀ ਦਾ ਚੈੱਕ ਕਰ ਲਓ, ਠੀਕ ਹੈ ਜੀ। ਦੇਖੋ ਜੀ ਪੱਲਿਆਂ ਦੀ ਕੁਆਲਿਟੀ, ਕਿੱਡੇ ਚੌੜੇ ਨਿੱਘਰ ਪੱਲਿਆਂ ਦੀ ਕਬੂਤਰੀ ਆ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਲਾਲ ਸੁਰਖ ਪੈਰ, ਪੈਰ ਦੇ ਵਿੱਚ ਮੇਰਾ ਭਰਾ ਦੇ ਪੱਕੀ ਰਿੰਗ ਲੱਗੀ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਨਾਂ ਲਿਖਿਆ ਹੋਇਆ ਬਾਈ ਦਾ। ਤੇ ਆਹ ਤੁਸੀਂ ਬੈਠ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ, ਪੂੰਝੇ ਵਿੱਚ ਮੇਰਾ ਭਰਾ ਹਲਕੇ ਜਿਹੇ ਮਿੱਸੇ ਫਾਰਿਆ ਕਬੂਤਰੀ ਦੇ, ਆਹ ਲਓ ਜੀ, ਠੀਕ ਹੈ। ਔਰ ਸੱਜਣੋ ਬਿਲਕੁਲ ਪੂਛ ਹੀ ਕੰਨੀਆਂ ਰੱਖਦੀ ਆਪਣੀ ਕਬੂਤਰੀ। ਤੇ ਇਸ ਬੰਨੇ ਉਹ ਚੈੱਕ ਕਰ ਲਓ, ਦੇਖੋ ਜੀ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਵੀਰ, ਦੱਸਿਓ ਜ਼ਰੂਰ ਆਪਣੇ ਭਰਾ ਨੂੰ ਤੁਸੀਂ ਕਮੈਂਟ ਕਰਕੇ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਕਬੂਤਰੀ, ਕੰਡ ਇਹਦਾ ਵੀ ਕਾਲਾ ਆ ਜੀ, ਠੀਕ ਹੈ। ਤੇ ਆਂਡੇ ਬੱਚੇ ਲਾਉਂਦੀ ਹੋਈ ਆਪਣੀ ਮਾਦੀ ਆ ਇਹ, ਉਸ ਚੀਜ਼ ਦੀ ਮੇਰਾ ਵੀਰ ਆਪਣੀ ਗਾਰੰਟੀ ਰਹੇਗੀ। ਤੁਹਾਡੇ ਕੋਲੇ ਜਾ ਕੇ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਕੋਈ ਫਾਲਟ ਪੈਂਦਾ, ਉਸ ਦੇ ਵਿੱਚ ਸਾਡੀ ਕੋਈ ਗਾਰੰਟੀ ਨਹੀਂ, ਠੀਕ ਹੈ ਜੀ। ਤੇ ਆਹ ਸੀਗੀ ਵੀਰੇ ਆਪਣੀ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਉਹ ਠਹਿਰ ਜਾ ਠਹਿਰ ਜਾ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ।
ਹਾਂਜੀ ਸੱਜਣੋ, ਆ ਕਰ ਲਓ ਦੁਬਾਰਾ ਤੋਂ ਚੈੱਕ ਸਟੈਂਡਿੰਗ ਪੋਜੀਸ਼ਨ ਆਪਣੇ ਨੁਕਰਿਆਂ ਦੀ, ਦੇਖੋ ਜੀ ਕਿਵੇਂ ਖੜਦੇ ਨੇ। ਪੈਰਾਂ ਦੀ ਕੁਆਲਿਟੀ, ਪਰ ਪੱਲੇ ਹੱਡੀ ਜੋੜ ਬਾਈ ਜੀ ਬਿਲਕੁਲ ਬੰਦ ਆ, ਜੋ ਤੁਹਾਨੂੰ ਮੈਂ ਬਕਾਇਦਾ ਪਹਿਲਾਂ ਵੀ ਦੱਸ ਹਟਿਆ ਵਾਂ, ਠੀਕ ਹੈ। ਹੁਣ ਇਦੂ ਇਲਾਵਾ ਕੋਈ ਸੱਜਣ ਇੰਜ ਨਾ ਕਵੇ ਵੀਰੇ ਸਾਨੂੰ ਅੱਡ ਤੋਂ ਵੀਡੀਓ ਲਾ ਦਿਓ, ਅਸੀਂ ਆਪਣੇ ਉਸਤਾਦ ਨੂੰ ਵਿਖਾਉਣੀ ਆ, ਚਾਚੇ ਨੂੰ ਵਿਖਾਉਣੀ ਆ ਜਾਂ ਆਪਣੇ ਸੱਜਣ ਨੂੰ ਕਿਸੇ ਨੂੰ ਵਿਖਾਉਣੀ ਆ। ਵੀਰੇ ਤੁਹਾਨੂੰ ਵੀਡੀਓ ਦਾ ਲਿੰਕ ਵੱਧ ਤੋਂ ਵੱਧ ਆਪਾਂ ਸ਼ੇਅਰ ਕਰ ਦਿਆਂਗੇ, ਬਕਾਇਦਾ ਸਾਰੀ ਫਿਲਮ ਆਪਾਂ ਬਣਾ ਕੇ ਤੁਹਾਨੂੰ ਵਿਖਾਈ ਦੀ ਆ, ਠੀਕ ਹੈ। ਤੇ ਜਿਸ ਬੰਦੇ ਨੂੰ ਸੱਤਾਂ ਅੱਠਾਂ ਮਿੰਟਾਂ ਦੀ ਵੀਡੀਓ ਵਿੱਚ ਜਾਨਵਰ ਨਹੀਂ ਸਮਝ ਲੱਗਿਆ, ਉਹਨੂੰ ਮੇਰਾ ਭਰਾ ਇੱਕ ਦੋ ਮਿੰਟਾਂ ਦੀ ਵੀਡੀਓ ਵਿੱਚ ਜਾਨਵਰ ਨਹੀਂ ਸਮਝ ਆਉਣਗੇ। ਵੀਰੇ ਕਬੂਤਰਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਬੱਚੇ ਜਿੰਨੇ ਮਰਜ਼ੀ ਉਡਾ ਲਿਓ, ਖੁਦ ਇਹਨਾਂ ਨੂੰ ਉਡਾਉਣਾ ਤੁਸੀਂ ਖੁਦ ਇਹਨਾਂ ਨੂੰ ਉਡਾ ਸਕਦੇ ਹੋ। ਬਾਕੀ ਜਿਹੜਾ ਭਰਾ ਖਿਡਾਰੀ ਹੋਏਗਾ, ਕਬੂਤਰਾਂ ਦੀ ਪਛਾਣ ਰੱਖਦਾ ਹੋਏਗਾ ਮੇਰਾ ਵੀਰ, ਉਸ ਸੱਜਣ ਨੇ ਵੇਖ ਕੇ ਸਮਝਣਾ ਹਾਂ ਵੀਰੇ ਬਾਕੀ ਕੋਈ ਚੀਜ਼ ਲਾਈ ਅੱਜ ਤੁਸੀਂ। ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਆ, ਪੱਚੀ ਸੌ ਰੁਪਇਆ ਰੇਟ ਆ ਜੋੜੇ ਦਾ, ਵਿੱਚ ਪ੍ਰਾਈਸ ਮੈਂ ਮੈਂਸ਼ਨ ਕਰਤਾ, ਆਪਾਂ ਨੂੰ ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਵੀਰੇ ਸਾਡੀ ਖਰੀਦ ਅੱਗਿਓਂ ਆਪਦੀ ਮਹਿੰਗੀ ਆ, ਠੀਕ ਹੈ ਜੀ। ਤਾਂ ਕਰਕੇ ਆਪਾਂ ਬਕਾਇਦਾ ਰੇਟ ਮੈਂਸ਼ਨ ਕਰ ਦਈਦਾ ਆ। ਆਪਾਂ ਉਹਨਾਂ ਵਾਂਗੂ ਤਾਂ ਹੈ ਨਹੀਂ ਹਾਂ ਵੀ ਜਿਨ੍ਹਾਂ ਨੇ ਡੇਢ ਡੇਢ ਸੌ ਨਗ ਦੇ ਹਿਸਾਬ ਨਾਲ ਜਾਨਵਰ ਰੱਖਣੇ ਹੁੰਦੇ ਆ, ਹਨਾ। ਤੇ ਤਾਂ ਕਰਕੇ ਮੇਰਾ ਵੀਰ ਆਪਾਂ ਸ਼ਰੇਆਮ ਰੇਟ ਦੱਸਿਆ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜੋੜੀ ਬੈਠੀ ਆ, ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਗੱਲ ਕਰ ਸਕਦਾ ਆ। ਤੇ ਰਹੀ ਗੱਲ ਬਾਈ ਜੀ ਇਹਨਾਂ ਦੇ ਪਹੁੰਚ ਦੀ, ਆਲ ਪੰਜਾਬ ਆ, ਇਦੂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ ਤੁਹਾਨੂੰ ਪਤਾ ਹੀ ਆ ਟੌਪ ਜਿਹੇ ਜਾਨਵਰ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।